ਜੈ ਭੀਮ, ਜੈ ਭਾਰਤ ਸਾਥੀਓ। ਸੋ ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਦੇਵੀਦਾਸ ਨਾਹਰ ਜੀ, ਸੋ ਉਹਨਾਂ ਦੇ ਬੇਟੇ ਮਨੋਜ ਨਾਹਰ ਜੀ। ਸੋ ਸਮੂਹ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੀ ਬੁਨਿਆਦ ਦੀ ਗੱਲ ਕਰਦੇ ਨੇ, ਉਹਨਾਂ ਦੇ ਰਾਜਨੀਤਿਕ ਪੱਖ ਦੀ ਗੱਲ ਕਰਦੇ ਨੇ, ਉਹਨਾਂ ਦੇ ਆਰਥਿਕਤਾ ਦੀ ਗੱਲ ਕਰਦੇ ਨੇ। ਸੋ ਖਾਸ ਤੌਰ ਤੇ ਇਹਨਾਂ ਨੂੰ ਮਿਲਾਉਣ ਦਾ ਤੁਹਾਡੇ ਨਾਲ ਮਕਸਦ ਇਹੋ ਹੀ ਹੈ ਕਿ ਬਾਬਾ ਸਾਹਿਬ ਅੰਬੇਦਕਰ ਵੀ ਇਹੀ ਗੱਲ ਕਹਿੰਦੇ ਨੇ ਕਿ ਸਾਰੇ ਦੁੱਖਾਂ ਦੀ ਜਿਹੜੀ ਚਾਬੀ ਹੈ, ਇੱਕੋ ਇੱਕ ਰਾਜਨੀਤਿਕ ਦੀ ਜਿਹੜੀ ਚਾਬੀ ਹੈ, ਉਹਦੇ ਨਾਲ ਜਿਹੜੇ ਸਾਰੇ ਦੁੱਖ ਦਲਿੱਦਰ ਦੂਰ ਹੋ ਸਕਦੇ ਨੇ, ਚਾਹੇ ਉਹ ਧਾਰਮਿਕ ਹੋਵੇ, ਚਾਹੇ ਉਹ ਰਾਜਨੀਤਿਕ ਹੋਵੇ, ਚਾਹੇ ਉਹ ਆਰਥਿਕ ਹੋਵੇ। ਜੇ ਤੁਹਾਡਾ ਆਪਣਾ ਰਾਜਨੀਤਿਕ ਪੱਖ ਮਜ਼ਬੂਤ ਹੈ ਤਾਂ ਤੁਹਾਡੇ ਸਾਰੇ ਦੁੱਖ ਦਲਿੱਦਰ ਦੂਰ ਹੋ ਸਕਦੇ ਨੇ। ਸੋ ਸਾਥੀਓ, ਤੁਹਾਨੂੰ ਮਿਲਾਉਂਦੇ ਆ ਸਾਡੇ ਬਹੁਤ ਹੀ ਸਤਿਕਾਰਯੋਗ ਮਨੋਹਰ ਨਾਹਰ ਜੀ। ਸੋ ਇਹਨਾਂ ਨਾਲ ਗੱਲਬਾਤ ਕਰਦੇ ਆ। ਸਰ ਜੀ, ਸਵਾਗਤ ਹੈ ਜੀ Dravid channel ਤੇ।
ਬਹੁਤ ਧੰਨਵਾਦੀ ਹਾਂ ਮੈਂ Dravid channel ਦਾ, ਜੋ ਬਹੁਜਨ ਸਮਾਜ ਦੀ ਗੱਲ ਸਰਕਾਰਾਂ ਤੱਕ ਪਹੁੰਚਾਉਂਦੀ ਹੈ।
ਜੀ ਸਰ, ਸਭ ਤੋਂ ਪਹਿਲਾਂ ਆਉਂਦੇ ਆ ਕਿ ਬਸਪਾ ਬਹੁਜਨ ਸਮਾਜ ਪਾਰਟੀ ਤੇ ਬਸਪਾ ਅੰਬੇਦਕਰ A ਦੇ ਵਿੱਚ ਫਰਕ ਕੀ ਹੈ?
ਦੇਖੋ ਜੀ, ਫਰਕ ਤੁਹਾਨੂੰ ਆਪਣੇ ਆਪ ਸਮਝ ਆ ਜਾਣਾ ਚਾਹੀਦਾ, ਕਿਉਂਕਿ 1984 ਦੇ ਵਿੱਚ ਜਦੋਂ ਬਹੁਜਨ ਸਮਾਜ ਪਾਰਟੀ ਹੋਂਦ 'ਚ ਆਈ ਸੀ, ਉਦੋਂ ਇੱਕ ਨਾਅਰਾ ਦਿੱਤਾ ਗਿਆ ਸੀਗਾ ਕਿ ਬਹੁਜਨ ਜਿਹੜੀ ਹੈਗੀ ਉਹ ਸਾਰੇ ਬਹੁਜਨਾਂ ਨੂੰ ਨਾਲ ਲੈ ਕੇ ਚੱਲੂਗੀ।
ਜੀ। ਜੀ।
ਪਰ ਤੁਸੀਂ ਦੇਖ ਸਕਦੇ ਹੋ ਕਿ ਅੱਜ 39 ਸਾਲ ਦਾ ਸਮਾਂ ਹੋ ਚੁੱਕਾ, ਬਹੁਜਨ ਦੇ ਵਿੱਚ ਇੱਕੋ ਹੀ ਸਮਾਜ ਦੀ ਗੱਲ ਕੀਤੀ ਜਾ ਰਹੀ ਹੈ।
ਜੀ।
ਅੱਜ ਤੱਕ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ, ਜਿਨ੍ਹਾਂ ਦੀ 50 ਲੱਖ ਗਿਣਤੀ ਹੈ ਪੰਜਾਬ ਦੇ ਵਿੱਚ,
ਜੀ।
ਉਹਨਾਂ ਦਾ ਅੱਜ ਤੱਕ ਪੰਜਾਬ ਦਾ ਅੱਜ ਤੱਕ ਪ੍ਰਧਾਨ ਨਹੀਂ ਲਗਾਇਆ ਜਾ ਸਕਿਆ ਪੂਰੇ ਪੰਜਾਬ ਦੇ ਵਿੱਚ।
ਜੀ।
ਤੁਸੀਂ ਕਿਸੇ ਵੀ ਸਟੇਟ 'ਚ ਬਹੁਜਨ ਨੂੰ ਦੇਖ ਲਓ, ਬਹੁਜਨ ਸਮਾਜ ਪਾਰਟੀ ਨੂੰ, ਚਾਹੇ ਚੰਡੀਗੜ੍ਹ ਦੀ ਗੱਲ ਕਰ ਲਈਏ, ਹਿਮਾਚਲ ਦੀ ਗੱਲ ਕਰ ਲਓ, ਹਰਿਆਣਾ ਦੀ ਗੱਲ ਕਰੋ, ਦਿੱਲੀ ਦੀ ਗੱਲ ਕਰੋ, ਯੂਪੀ ਦੀ ਕਰੋ, ਇਸ ਸਮਾਜ ਨੂੰ ਜਿਹਨੂੰ ਕਿ ਬਹੁਤ ਵੱਡੀ ਗਿਣਤੀ 'ਚ ਕਿਹਾ ਜਾਂਦਾ, ਜਿੱਦਾਂ ਪੰਜਾਬ 'ਚ ਆਪਾਂ 50 ਲੱਖ ਦੀ ਗੱਲ ਕਰ ਰਹੇ, ਦੇਸ਼ ਦੇ ਵਿੱਚ ਇਹਨਾਂ ਦੀ 22 ਕਰੋੜ ਗਿਣਤੀ ਹੈ।
ਜੀ।
ਪਰ 22 ਕਰੋੜ ਵਾਲੇ ਅੱਜ ਕਿਸੇ ਵੀ ਰਾਜਨੀਤਿਕ ਪਲੇਟਫਾਰਮ ਦੇ ਉੱਤੇ ਨਜ਼ਰ ਨਹੀਂ ਆ ਰਹੇ।
ਜੀ।
ਜਿਸ ਕਰਕੇ ਸਾਹਿਬ ਸ਼੍ਰੀ ਦੇਵੀਦਾਸ ਨਾਹਰ ਜੀ ਨੂੰ 1991 ਦੇ ਵਿੱਚ ਬੀਐਸਪੀ ਅੰਬੇਦਕਰ ਬਣਾਉਣੀ ਪਈ। ਇਹ ਉਹ ਲੋਕਾਂ ਦੀ ਪਾਰਟੀ ਹੈ ਜਿਹੜੀ ਲਤਾੜੇ ਪਏ ਲੋਕਾਂ ਦੀ ਪਾਰਟੀ, ਜਿਨ੍ਹਾਂ ਨੂੰ ਅੱਜ ਤੱਕ ਕਿਸੇ ਵੀ ਪਾਰਟੀ ਨੇ ਬਰਾਬਰਤਾ ਨਹੀਂ ਦਿੱਤੀ, ਮਾਨ ਸਤਿਕਾਰ ਨਹੀਂ ਦਿੱਤਾ।
ਜੀ।
ਇਸ ਕਰਕੇ ਬੀਐਸਪੀ ਤੋਂ ਅਲੱਗ ਹੋ ਕੇ ਬੀਐਸਪੀ ਅੰਬੇਦਕਰ ਬਣਾਉਣੀ ਪਈ, ਤਾਂ ਕਿ ਏਡੇ ਵੱਡੇ ਸਮਾਜ ਨੂੰ ਕਿਸੇ ਵਧੀਆ ਜਗ੍ਹਾ ਤੇ ਖੜਾ ਕੀਤਾ ਜਾ ਸਕੇ।
ਜੀ। ਦੇਵੀਦਾਸ ਨਾਹਰ ਜੀ, ਉਹਨਾਂ ਨੇ ਜਦੋਂ ਬਸਪਾ ਅੰਬੇਦਕਰ ਪਾਰਟੀ A ਨੂੰ ਬਣਾਇਆ, ਕ੍ਰੀਏਟ ਕੀਤਾ, ਤੇ ਉਹਨਾਂ ਦਾ ਮੈਨੀਫੈਸਟੋ ਕੀ ਸੀ, ਕੀ ਸਮਾਜ ਦੇ ਲਈ ਉਹ ਕਰਨਾ ਚਾਹੁੰਦੇ ਸੀ?
ਮੈਂ ਤੁਹਾਨੂੰ ਅੱਗੇ ਵੀ ਦੱਸ ਕੇ ਹਟਿਆ ਕਿ ਨਾਹਰ ਸਾਹਿਬ ਦਾ ਇੱਕੋ ਹੀ ਏਮ ਸੀਗਾ ਕਿ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ, ਕਹਿ ਤਾਂ ਰਹੇ ਆ ਕਿ ਹਾਂ ਵੀ ਪੰਜਾਬ ਦੇ ਵਿੱਚ ਜਿਨ੍ਹਾਂ ਦੀ ਬਹੁ ਗਿਣਤੀ ਆ, ਅੱਜ ਤੱਕ ਤੁਹਾਨੂੰ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਹਨਾਂ ਦਾ ਅੱਜ ਤੱਕ ਮੁੱਖ ਮੰਤਰੀ ਪੰਜਾਬ 'ਚ ਲੱਭ ਨਹੀਂ ਸਕਿਆ, ਕਿਉਂਕਿ ਜਿਨ੍ਹਾਂ ਦੀ 50 ਲੱਖ ਗਿਣਤੀ ਹੋਵੇ, ਉਹਨਾਂ ਦਾ ਤੁਹਾਨੂੰ ਕਿਤੇ ਮੁੱਖ ਮੰਤਰੀ ਨਜ਼ਰ ਨਾ ਆਉਂਦਾ ਹੋਵੇ।
ਜੀ।
ਇਹੀ ਵਿਤਕਰਾ ਦੂਰ ਕਰਨ ਲਈ ਬੀਐਸਪੀ ਅੰਬੇਦਕਰ ਬਣਾਈ ਗਈ ਸੀ।
ਜੀ, ਉਹ ਚਾਹੁੰਦੇ ਸੀ ਕਿ ਸਾਡੇ ਸਮਾਜ ਦੇ ਵਿੱਚੋਂ ਵੀ, ਵਾਲਮੀਕੀ ਮਜ਼੍ਹਬੀ ਸਮਾਜ ਚੋਂ ਇੱਕ ਅੱਛੇ ਲੀਡਰ ਪੈਦਾ ਹੋਣ।
ਹਾਂ, ਜਿਹਨੂੰ ਤੁਸੀਂ ਮੰਨ ਸਕਦੇ ਹੋ ਕਿ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਇੱਕ ਬਹੁਤ ਵੱਡੀ ਗਿਣਤੀ ਹੈ।
ਜਿਹਦੇ ਨਾਲ ਅਸੀਂ ਦੂਸਰੀਆਂ ਗਰੀਬ ਕੌਮਾਂ ਦਾ ਵੀ ਭਲਾ ਕਰ ਸਕਦੇ, ਜਿੱਦਾਂ ਬਾਜ਼ੀਗਰ, ਸਾਂਸੀ, ਮਰਾਸੀ, ਸਾਂਸੀ, ਇਹ ਸਾਰੀਆਂ ਕੌਮਾਂ ਵੀ ਨਾਲ ਲੈ ਕੇ ਚੱਲਣੀਆਂ, ਪਰ ਜਿਹੜੀ ਬਹੁ ਗਿਣਤੀ ਉਹ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੀ, ਜਿਨ੍ਹਾਂ ਨੂੰ ਕਿਸੇ ਵੀ ਪਾਰਟੀ ਨੇ ਅਜੇ ਤੱਕ ਨਹੀਂ ਪੁੱਛਿਆ।
ਜੀ ਸਰ, ਹੁਣ ਮੌਜੂਦਾ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਬਸਪਾ ਅੰਬੇਡਕਰ ਇਹ ਪਾਰਟੀ ਦਾ ਵਜੂਦ ਕੀ ਆ?
ਤੁਸੀਂ ਦੇਖ ਸਕਦੇ ਹੋ ਕਿ ਲਗਭਗ 32 ਸਾਲ ਤੋਂ ਬਸਪਾ ਅੰਬੇਡਕਰ ਪਾਰਟੀ ਚੱਲ ਰਹੀ ਹੈ।
ਜੀ।
ਇਹਦਾ ਵਜੂਦ ਇਹੀ ਹੈ ਕਿ ਇਸ ਸਮਾਜ ਦੇ ਲੋਕਾਂ ਨੇ ਜੇ ਕਿਸੇ ਪਾਰਟੀ ਨੂੰ ਸਮਝਿਆ, ਕਾਂਗਰਸ ਪਾਰਟੀ, ਕਿਉਂਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਕਾਂਗਰਸ ਨੂੰ ਹੀ ਵਾਲਮੀਕੀ ਮਜ਼੍ਹਬੀਆਂ ਨੇ ਆਪਣਾ ਘਰ ਸਮਝਿਆ।
ਜੀ।
ਪਰ ਅੱਜ ਬਹੁਗਿਣਤੀ ਬਹੁਜਨ ਸਮਾਜ ਪਾਰਟੀ ਅੰਬੇਡਕਰ ਦੇ ਵਿੱਚ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੀ ਹੈ। ਬੀਐਸਪੀ ਅੰਬੇਡਕਰ ਦਾ ਇਹੀ ਏਮ ਆ ਕਿ 27 ਦੇ ਵਿੱਚ ਬੀਐਸਪੀ ਅੰਬੇਡਕਰ ਦੀ ਸ਼ੁਰੂਆਤ ਕੀਤੀ ਜਾਵੇ।
ਕੀ ਬਾਤ ਹੈ ਜੀ। ਤੇ ਦੇਵੀਦਾਸ ਨਾਹਰ ਜੀ ਹੁਣਾਂ ਦੀ ਜਿਹੜੀ ਸ਼ੁਰੂਆਤ ਕਿਵੇਂ ਹੋਈ ਸੀ, ਰਾਜਨੀਤਿਕ ਸਫ਼ਰ ਕਿਵੇਂ ਸ਼ੁਰੂ ਹੋਇਆ ਸੀ ਤੇ ਉਹ ਆਪਣਾ ਆਦਰਸ਼ ਗੁਰੂ ਕਿਹਨਾਂ ਨੂੰ ਮੰਨਦੇ ਨੇ?
ਦੇਖੋ, ਸਾਹਿਬ ਸ਼੍ਰੀ ਦੇਵੀਦਾਸ ਨਾਹਰ ਨੇ ਪਹਿਲਾਂ ਛੋਟੇ ਛੋਟੀਆਂ ਸੰਸਥਾ ਬਣਾ ਕੇ ਕੰਮ ਕੀਤਾ, ਜਿੱਦਾਂ ਅੰਬੇਡਕਰ ਮਿਸ਼ਨ ਸੁਸਾਇਟੀ ਬਣਾ ਕੇ ਕੰਮ ਕੀਤਾ, ਰਕਸ਼ਾ ਯੂਨੀਅਨ ਜਿਹਨੂੰ ਆਟੋ ਯੂਨੀਅਨ, ਛੋਟੀਆਂ ਛੋਟੀਆਂ ਯੂਨੀਅਨਾਂ ਬਣਾਈਆਂ। ਜਦੋਂ ਉਹਨਾਂ ਨੂੰ ਲੱਗਿਆ ਕਿ ਬਾਬਾ ਸਾਹਿਬ ਦੀ ਵਿਚਾਰਧਾਰਾ ਉਹਨਾਂ ਨੇ ਪੂਰੀ ਤਰ੍ਹਾਂ ਸਮਝੀ, ਫਿਰ ਉਹਨਾਂ ਨੇ ਬਸਪਾ ਦੇ ਵਿੱਚ ਕੰਮ ਕੀਤਾ ਥੋੜ੍ਹੇ ਸਮੇਂ ਲਈ।
ਜੀ ਜੀ।
ਲਗਭਗ 6 ਸਾਲ ਉਹਨਾਂ ਨੇ ਬਸਪਾ 'ਚ ਕੰਮ ਕੀਤਾ। 1999 ਦੇ ਵਿੱਚ ਲਗਭਗ 72,000 ਵੋਟ ਵੀ ਉਹਨਾਂ ਨੇ ਲੈ ਗਏ।
ਜੀ।
ਪਰ ਕਾਂਸ਼ੀ ਰਾਮ ਜੀ ਦੇ ਨਾਲ ਜਿਹੜੇ ਤੁਹਾਨੂੰ ਦੱਸਿਆ ਵਿਚਾਰ ਵਟਾਂਦਰਾ ਨਾ ਮਿਲਣ ਦਾ ਕਰਕੇ ਇੱਕ ਹੀ ਸਮਾਜ ਨੂੰ ਉਹਨਾਂ ਨੇ ਬੜਾਵਾ ਦਿੱਤਾ, ਜਿਸ ਕਰਕੇ ਨਾਹਰ ਸਾਹਿਬ ਤੇ ਕਾਂਸ਼ੀ ਰਾਮ ਜੀ ਵਿੱਚ।
ਵੱਡਾ ਕਾਰਨ ਕੀ ਸਮਝਦੇ ਹੋ ਕਿ ਜਿਹੜਾ ਦੇਵੀਦਾਸ ਨਾਹਰ ਜੀ ਹੁਣਾਂ ਦੀ ਸਾਹਿਬ ਕਾਂਸ਼ੀ ਰਾਮ ਜੀ ਨਾਲ ਜਿਹੜਾ ਉਹ ਵਿਚਾਰ ਵਟਾਂਦਰਾ ਜਿਹੜਾ ਨਹੀਂ ਮਿਲਿਆ, ਉਹ ਵੱਡਾ ਕਾਰਨ ਤੁਸੀਂ ਕੀ ਸਮਝਦੇ ਹੋ?
ਵੱਡਾ ਕਾਰਨ ਇਹੀ ਸੀਗਾ ਕਿ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟਿਆ ਕਿ ਜਿਸ ਸਮਾਜ ਦੀ ਬਹੁ ਗਿਣਤੀ ਸੀ ਉਹਨੂੰ ਪੁੱਛਿਆ ਨਹੀਂ ਉਸ ਸਮਾਜ ਨੂੰ ਜਾ ਰਿਹਾ ਸੀ। ਸਭ ਤੋਂ ਅਹਿਮੀਅਤ ਨਹੀਂ, ਸਮਾਨਤਾ ਨਹੀਂ ਕੀਤੀ।
ਅਹਿਮੀਅਤ ਨਹੀਂ ਦਿੱਤੀ ਜਾਂਦੀ, ਸਮਾਨਤਾ ਦੀ ਗੱਲ ਨਹੀਂ ਕੀਤੀ ਜਾਂਦੀ, ਬਰਾਬਰਤਾ ਨਹੀਂ ਦਿਖਾਈ ਜਾਂਦੀ ਸੀ।
ਇਸੇ ਕਰਕੇ ਜੇ ਤੁਹਾਨੂੰ ਦੱਸਿਆ ਕਿ ਬੀਐਸਪੀ ਅੰਬੇਡਕਰ ਬਣਾਉਣੀ ਪਈ, ਜੇ ਉੱਥੇ ਬਰਾਬਰਤਾ ਮਿਲਦੀ ਤਾਂ ਸ਼ਾਇਦ ਬੀਐਸਪੀ ਅੰਬੇਡਕਰ ਬਣਾਉਣ ਦੀ ਜ਼ਰੂਰਤ ਹੀ ਨਾ ਪੈਂਦੀ।
ਜੀ। ਤੇ ਸਰ, ਪੰਜਾਬ ਦੀ ਸਿਆਸਤ ਦੇ ਵਿੱਚ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਤੁਸੀਂ ਗੱਲ ਕੀਤੀ ਕਿ 27 ਦੇ ਵਿੱਚ ਜਿਹੜਾ ਆ ਪ੍ਰਯਾਸ ਕੀਤਾ ਜਾਊਗਾ, ਤੇ ਕੀ ਰੋਲ ਮਾਡਲ ਰਹੂਗਾ, ਕੀ ਸਮਾਜ ਦੇ ਵਿੱਚ ਪ੍ਰਯਾਸ ਕੀਤੇ ਜਾਣਗੇ?
ਦੇਖੋ, ਕੋਸ਼ਿਸ਼ ਜਾਰੀ ਹੈ, ਚੱਲ ਰਹੀ ਹੈ।
ਜੀ।
ਲੋਕਾਂ ਨੂੰ ਲਾਮਬੰਦ ਕਰ ਰਹੇ, ਪਾਰਟੀ ਵੱਲੋਂ ਪਿੰਡ ਪਿੰਡ ਜਾ ਕੇ, ਘਰ ਚੁੱਲ੍ਹਾ ਪੱਧਰ ਤੇ ਜਾ ਕੇ ਤਿਆਰ ਕੀਤਾ ਜਾ ਰਿਹਾ ਵਾ। ਉਹਨਾਂ ਨੂੰ ਸਮਝਾਇਆ ਜਾ ਰਿਹਾ ਕਿ 76 ਸਾਲ ਦੇ ਵਿੱਚ ਜਿਹੜਾ ਸਾਡਾ ਬੱਚਾ ਉਹ ਰਕਸ਼ਾ ਰੇਹੜੀ ਗੰਦਗੀ ਗੋਬਰ ਚੱਕਦਾ ਨਜ਼ਰ ਆ ਰਿਹਾ, ਉਹ ਬੰਦ ਕਰਾਉਣ ਲਈ, ਸਿਰ ਤੋਂ ਗੰਦਗੀ ਦਾ ਟੋਕਰਾ ਲਾਹੁਣ ਲਈ ਸਾਨੂੰ ਬੀਐਸਪੀ ਅੰਬੇਡਕਰ ਨੂੰ ਮਜ਼ਬੂਤ ਕਰਨਾ ਚਾਹੀਦਾ, ਜਿਹਦੀ ਲੜਾਈ 12.5% ਦੀ ਬੀਐਸਪੀ ਅੰਬੇਡਕਰ ਲੜ ਰਹੀ ਹੈ 27 ਨੂੰ ਦੇਖਦੇ ਹੋਏ ਕਿ ਹਾਂ ਵੀ ਜੇ ਸਰਕਾਰ ਨੇ, ਆਮ ਆਦਮੀ ਪਾਰਟੀ ਸਰਕਾਰ ਨੇ 12.5% ਨੂੰ ਲਾਗੂ ਨਹੀਂ ਕੀਤਾ ਤੇ ਆਉਣ ਵਾਲੇ 27 ਦੇ ਵਿੱਚ ਬੀਐਸਪੀ ਅੰਬੇਡਕਰ ਆਪਣਾ ਰਾਜ ਲਿਆ ਕੇ ਇਹਨੂੰ ਲਾਗੂ ਕਰਵਾਊਗੀ, ਤਾਂ ਕਿ ਜਿਹੜਾ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਹੈ ਇਹਨੂੰ ਵੀ ਬਰਾਬਰਤਾ ਮਿਲ ਸਕੇ।
ਜੀ। ਤੇ ਜਿਵੇਂ ਪੰਜਾਬ ਦੇ ਵਿੱਚ ਹੁਣ ਅਲੱਗ-ਅਲੱਗ ਪਾਰਟੀਆਂ ਜਿਵੇਂ ਸਮਾਜ ਨੂੰ ਯੂਜ਼ ਕਰ ਰਹੀਆਂ, ਤੁਸੀਂ ਪਹਿਲਾਂ ਵੀ ਦੱਸਿਆ ਆਫ the record ਕਿ ਜਿਹੜਾ ਪੰਜਾਬ ਦੇ ਵਿੱਚ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ ਪਾਰਟੀਆਂ ਅਲੱਗ-ਅਲੱਗ ਯੂਜ਼ ਕਰ ਰਹੀਆਂ, ਤੁਹਾਨੂੰ ਕੀ ਲੱਗਦਾ ਕਿਹੜੀ ਰਾਜਨੀਤਿਕ ਪਾਰਟੀ ਹੈ ਜਿਹੜਾ ਸਮਾਜ ਦੀ ਬਾਂਹ ਫੜੂਗੀ?
ਦੇਖੋ, ਵੈਸੇ ਤਾਂ ਹਰ ਪਾਰਟੀ 'ਚ ਹਰ ਧਰਮ ਦੇ ਲੋਕ ਹੁੰਦੇ ਆ, ਪਰ ਜਿਹੜੀ ਪਾਰਟੀ ਨੂੰ ਜਿਹੜੇ ਸਮਾਜ ਦੇ ਲੋਕ ਚਲਾ ਰਹੇ ਹੁੰਦੇ, ਉਹਨੂੰ ਪਹਿਲ ਦੇ ਆਧਾਰ ਤੇ ਉਹਦਾ ਹੀ ਮੰਨਿਆ ਜਾ ਰਿਹਾ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਕਿ ਅੱਜ ਬਸਪਾ ਦੇ ਵਿੱਚ ਸਾਡਾ ਰਵਿਦਾਸ ਭਾਈਚਾਰੇ ਦਾ ਬੋਲਬਾਲਾ ਪੂਰੇ ਤਰੀਕੇ ਨਾਲ ਚੱਲ ਰਿਹਾ ਵਾ। ਇਸੇ ਤਰ੍ਹਾਂ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੇ ਵਿੱਚ ਸਭ ਤੋਂ ਪਹਿਲੀ ਰਾਜਨੀਤਿਕ ਪਾਰਟੀ ਬੀਐਸਪੀ ਅੰਬੇਡਕਰ ਬਣੀ ਸੀ। ਮੈਂ ਤਾਂ ਆਪਣੇ ਸਮਾਜ ਦੀਆਂ ਸੰਸਥਾ, ਰਾਜਨੀਤਿਕ ਪਾਰਟੀਆਂ ਜਿਹੜੀਆਂ ਬਣੀਆਂ ਛੋਟੀਆਂ ਛੋਟੀਆਂ ਜਾਂ ਧਾਰਮਿਕ ਸੰਸਥਾ ਬਣੀਆਂ, ਉਹਨਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਉਹਨਾਂ ਨੂੰ ਇਕੱਠੇ ਹੋ ਕੇ ਬੀਐਸਪੀ ਅੰਬੇਡਕਰ ਦੇ ਬੈਨਰ ਤੇ ਕੰਮ ਕਰਨਾ ਚਾਹੀਦਾ।
ਜੀ, ਕੀ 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 ਚਾਹੁੰਦੇ ਹੋ ਤੁਸੀਂ? ਤੁਹਾਨੂੰ ਲੱਗਦਾ, ਜਿਵੇਂ ਤੁਸੀਂ ਸੰਗਠਨਾਂ ਦੀ ਗੱਲ ਕੀਤੀ ਆ, ਸਮਾਜ ਦੀ ਗੱਲ ਕੀਤੀ ਆ, ਕੀ ਚਾਹੁੰਦੇ ਹੋ ਤੁਸੀਂ? ਤੁਹਾਨੂੰ ਲੱਗਦਾ ਕਿ ਤੁਹਾਡੇ ਵਿੱਚ ਕਮੀ ਰਹੀ ਹੈ ਕਿ ਤੁਸੀਂ ਨਹੀਂ ਹਾਈਲਾਈਟ ਕਰ ਪਾਏ ਸਾਹਿਬ ਦੇਵੀਦਾਸ ਨਾਹਰ ਜੀ ਤੋਂ ਬਾਅਦ ਆ ਪਾਰਟੀ ਨੂੰ, ਕਿ ਸਮਾਜ ਨੇ ਨਹੀਂ ਐਕਸੈਪਟ ਕੀਤਾ?
ਇਹ ਦੇਖੋ, ਸਮਾਜ ਸਾਡਾ ਇੱਕ ਭੋਲਾ ਭਾਲਾ ਹੈਗਾ ਜਿਸ ਨੂੰ ਰਾਜਨੀਤੀ ਦੀ ਬਿਲਕੁਲ ਗਿਆਨ ਨਹੀਂ ਸੀਗਾ। ਇਹ ਤਾਂ ਸਾਡੇ ਅੰਦਰ ਰਾਜਨੀਤੀ ਦਾ ਗਿਆਨ ਲਿਆਉਣ ਵਾਲੇ ਸਾਹਿਬ ਸ਼੍ਰੀ ਦੇਵੀਦਾਸ ਨਾਹਰ ਆ। ਮੈਂ ਪਹਿਲਾਂ ਵੀ ਦੱਸਦਾ ਹੁੰਦਾ ਵਾਂ ਕਿ ਦੂਸਰੇ ਸਮਾਜਾਂ ਨੇ ਜੇ ਅੱਜ ਇੱਥੇ ਰਾਜਨੀਤਿਕ ਤੌਰ ਤੇ ਵੱਡੇ ਪੱਧਰ ਤੇ ਕਾਮਯਾਬੀ ਹਾਸਲ ਕੀਤੀ, ਉਹਨਾਂ ਦੇ ਪਿੱਛੇ ਉਹਨਾਂ ਦੇ ਕਈ ਯੋਧੇ ਪੈਦਾ ਹੋਏ, ਪਰ ਸਾਡੇ ਵਿੱਚ ਜੇ ਸਾਹਿਬ ਸ਼੍ਰੀ ਦੇਵੀਦਾਸ ਨਾਹਰ ਨੇ 46 ਸਾਲ ਪਹਿਲਾਂ ਰਾਜਨੀਤਿਕ ਪਲੇਟਫਾਰਮ ਸਾਨੂੰ ਦੱਸਿਆ ਕਿ ਬੀਐਸਪੀ ਅੰਬੇਦਕਰ ਤੇ ਤੁਸੀਂ ਵੀ ਐਮਐਲਏ ਬਣ ਸਕਦੇ, ਤੁਸੀਂ ਵੀ ਐਮਪੀ ਬਣ ਸਕਦੇ। ਤੇ ਮੈਂ ਮੰਨਦਾ ਵਾਂ ਕਿ ਸਮਾਂ ਲੱਗੂਗਾ, ਸਮਾਂ ਤੇ ਸਾਰੇ ਧਾਰਮਿਕ ਸੰਸਥਾ ਜਾਂ ਸਾਡੀ ਸਮਾਜਿਕ ਸੰਸਥਾ ਬੀਐਸਪੀ ਅੰਬੇਦਕਰ ਦੀ ਕੰਮ ਜਲਦੀ ਕਰੂਗੀ।
ਜੀ, ਤੇ ਜਿਵੇਂ ਕੋਈ ਪੰਜਾਬ ਦੇ ਵਿੱਚ ਮੂਵਮੈਂਟਾਂ ਛਿੜਦੀਆਂ, ਚਾਹੇ ਉਹ ਧਾਰਮਿਕਤਾ ਦੀ ਗੱਲ ਹੋਵੇ, ਜਿਵੇਂ ਬਾਬਾ ਸਾਹਿਬ ਨੇ ਵੀ ਇਹ ਗੱਲ ਕਹੀ ਹੈ, ਗੁਰੂ ਗੋਬਿੰਦ ਸਾਹਿਬ ਜੀ ਨੇ ਵੀ ਇਹ ਗੱਲ ਕਹੀ ਹੈ, ਰਾਜ ਬਿਨਾਂ ਨਾ ਧਰਮ ਚੱਲੇ, ਧਰਮ ਬਿਨਾਂ ਸਭ ਧਲੇ ਮੱਲੇ ਹੈ। ਤੇ ਮੈਂ ਕਿਤੇ ਨਾ ਕਿਤੇ ਅਸੀਂ ਦੇਖਦੇ ਹਾਂ ਕਿ ਜਿਹੜਾ ਬਸਪਾ ਅੰਬੇਦਕਰ ਇਹ ਪਾਰਟੀ ਰਾਜਨੀਤਿਕ ਧਾਰਮਿਕ ਜਿਹੜਾ ਕਾਰਜਾਂ ਤੋਂ ਬਹੁਤ ਪਿੱਛੇ ਰਹਿੰਦੀ ਹੈ, ਇਹਦਾ ਕੀ ਕਾਰਨ?
ਨਹੀਂ, ਪਿੱਛੇ ਨਹੀਂ ਰਹਿੰਦੀ। ਬੀਐਸਪੀ ਅੰਬੇਦਕਰ ਦਾ ਇੱਕ ਏਮ ਆ ਕਿ ਜਿਹੜੀਆਂ ਸਾਡੀਆਂ ਸੰਸਥਾ ਧਾਰਮਿਕ ਤੌਰ ਤੇ ਲੱਗੀਆਂ ਪਈਆਂ, ਉਹਨਾਂ ਦੀ ਬੈਕ ਤੇ ਮਦਦ ਕਰਦੀ ਹੈ। ਉਹਨਾਂ ਨੂੰ ਕਿਹਾ ਜਾਂਦਾ ਸੰਸਥਾ ਨੂੰ ਕਿ ਹਾਂ ਵੀ ਜਿੱਥੇ ਕਿਤੇ ਵੀ ਬੀਐਸਪੀ ਅੰਬੇਦਕਰ ਦੇ ਰਾਜਨੀਤਿਕ ਤੌਰ ਤੇ ਜ਼ਰੂਰਤ ਪਊ, ਪਾਰਟੀ ਮਗਰ ਖੜੀ ਉਹਨਾਂ ਦੇ।
ਜੀ, ਪਰ ਜਿਵੇਂ ਤੁਸੀਂ ਕਿਹਾ ਵੀ ਪਾਰਟੀ ਮਗਰ ਖੜੀ ਕੇ ਜਦੋਂ ਕਿਤੇ ਕਦੀ ਵੀ ਘਟਨਾ ਹੁੰਦੀ ਹੈ, ਗੁਰੂ ਰਵਿਦਾਸ ਮਹਾਰਾਜ ਜੀ ਦੇ ਮੰਦਿਰ ਨੂੰ ਢਾਉਣ ਦੀ ਗੱਲ ਲਾ ਲਓ ਜਾਂ ਕਿਤੇ ਹੋਰ, ਪਰ ਪੰਜਾਬ ਦੇ ਵਿੱਚ ਜਦੋਂ ਵਾਲਮੀਕੀ ਮਹਾਰਾਜ ਦੇ ਪ੍ਰਤੀ ਕਦੀ ਅਪਸ਼ਬਦ ਹੋਵੇ ਜਾਂ ਕੋਈ ਬੇਅਦਬੀ ਦੇ ਮਾਮਲੇ ਨੂੰ ਲੈ ਕੇ ਹੋਵੇ, ਤੇ ਬਸਪਾ ਅੰਬੇਦਕਰ ਪਾਰਟੀ ਦਾ ਕੀ ਰੋਲ ਰਹਿ ਜਾਂਦਾ?
ਨਹੀਂ, ਇੱਦਾਂ ਨਹੀਂ ਆਪਾਂ ਕਹਿ ਸਕਦੇ। ਤੁਸੀਂ ਦੇਖ ਸਕਦੇ ਹੋ ਕਿ 1998 ਦੇ ਵਿੱਚ ਇੱਕ ਬਹੁਤ ਤਗੜੀ ਮੂਵਮੈਂਟ ਚੱਲੀ ਸੀ, ਜਿਹਨੂੰ ਨਾਮ ਦਿੱਤਾ ਗਿਆ ਸੀ ਵਾਲਮੀਕ ਧਰਮ ਯੁੱਧ ਮੋਰਚੇ ਦਾ। ਉਹਦੇ ਵਿੱਚ ਸਾਹਿਬ ਸ਼੍ਰੀ ਦੇਵੀਦਾਸ ਨਾਹਰ ਜੀ ਨੂੰ ਉਹਦਾ ਅਧਿਅਕਸ਼ ਲਗਾਇਆ ਗਿਆ ਸੀਗਾ। ਪੰਜਾਬ ਕੀ ਪੂਰੇ ਦੇਸ਼ ਦੀਆਂ ਸੰਸਥਾਵਾਂ ਨੂੰ ਭੰਗ ਕਰਕੇ ਇੱਕ ਸਾਂਝਾ ਮੋਰਚਾ ਬਣਿਆ ਸੀ, ਜਿਹਨੂੰ ਵਾਲਮੀਕ ਧਰਮ ਯੁੱਧ ਮੋਰਚਾ। ਅਸੀਂ ਉਸ ਮੋਰਚੇ ਨੂੰ ਲੜੇ ਵੀ ਸੀਗੇ, ਜਿਹਦੇ ਵਿੱਚ ਧੂਣਾ ਸਾਹਿਬ ਦੇ ਉੱਤੇ ਚੌਂਕੀ ਚੁਕਾਈ ਗਈ ਸੀਗੀ।
ਜੀ ਜੀ
ਧੂਣਾ ਸਾਹਿਬ ਦੇ ਉੱਤੇ ਇੱਕ ਪੁਲਿਸ ਚੌਂਕੀ ਸੀ, ਜਿੱਥੇ ਜੁੱਤੀਆਂ ਲੈ ਕੇ ਚੜ੍ਹਦੇ ਹੁੰਦੀ ਸੀ ਪੁਲਿਸ। ਉਹ ਚੌਂਕੀ ਚੁਕਾਉਣ ਵਾਲੇ ਸਾਹਿਬ ਸ਼੍ਰੀ ਦੇਵੀਦਾਸ ਨਾਹਰ ਬਸਪਾ ਅੰਬੇਡਕਰ ਦੇ ਬਦੌਲਤ ਹੀ ਉੱਥੋਂ ਚੌਂਕੀ ਚੱਕੀ ਗਈ ਸੀ।
ਜੀ ਜੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਗਤੀਵਿਧੀਆਂ ਹੋਣਗੀਆਂ?
ਕੀ ਮੈਨੀਫੈਸਟੋ ਹੋਊਗਾ ਬਸਪਾ ਅੰਬੇਦਕਰ ਏ ਪਾਰਟੀ ਦਾ, ਕਿ ਸਮਾਜ ਕਿਵੇਂ ਐਕਸੈਪਟ ਕਰੇ ਜਾਂ ਸਮਾਜ ਦੇ ਵਿੱਚ ਕਿਵੇਂ ਗਤੀਵਿਧੀਆਂ ਲੈ ਕੇ ਜਾਓਗੇ?
ਦੇਖੋ, ਸਮਾਜ ਨੂੰ ਜਾਗਰੂਕ ਕਰਨ ਲਈ ਪਿੰਡ-ਪਿੰਡ ਜਾ ਰਹੇ, ਲੋਕਾਂ ਨੂੰ ਤਿਆਰ ਕਰ ਰਹੇ ਹਾਂ, ਲੋਕਾਂ ਨੂੰ ਲਾਮਬੰਦ ਕਰਕੇ 27 ਨੂੰ ਇੱਕ ਪਲੇਟਫਾਰਮ ਤੇ ਖੜੇ ਕਰਾਂਗੇ ਬੀਐਸਪੀ ਅੰਬੇਦਕਰ ਤੇ। ਤੇ ਲੱਗ ਰਿਹਾ ਲੋਕਾਂ ਦਾ ਹਜੂਮ ਪਾਰਟੀ ਨਾਲ ਬੜੇ ਵੱਡੇ ਪੱਧਰ ਤੇ ਚੱਲਦਾ ਪਿਆ, ਲੱਗਦਾ ਕਿ ਸ਼ੁਰੂਆਤ ਹੋਊਗੀ।
ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਇਸ ਟਾਈਮ ਕੰਮ ਕਰ ਰਹੀ?
ਲਗਭਗ ਤਾਂ ਸਾਰੇ ਜ਼ਿਲ੍ਹਿਆਂ 'ਚ ਕੰਮ ਚੱਲਦਾ ਪਿਆ, ਪਰ ਜਿਹੜਾ ਵੱਡੇ ਪੱਧਰ ਤੇ 8 ਤੋਂ 10 ਜ਼ਿਲ੍ਹਿਆਂ 'ਚ ਬਹੁਤ ਜ਼ੋਰ ਤੇ ਕੰਮ ਪਾਰਟੀ ਦਾ ਚੱਲਦਾ ਪਿਆ ਵਾ ਇਸ ਟਾਈਮ।
ਜੀ, ਤੇ ਬਸਪਾ ਅੰਬੇਦਕਰ ਏ ਪਾਰਟੀ ਨੂੰ ਤੁਸੀਂ ਮਜ਼ਬੂਤ ਕਰਨ ਦੇ ਲਈ ਸਮਾਜ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਸਮਾਜ ਜਿਹੜਾ ਤੁਹਾਡੀ ਗੱਲ ਨੂੰ ਐਕਸੈਪਟ ਕਰੇ? ਤੇ ਅਸੀਂ ਵੀ ਚਾਹੁੰਦੇ ਹਾਂ ਕਿ, ਕਿਉਂਕਿ ਸੁਪਨਾ ਸੀ ਦੇਵੀਦਾਸ ਨਾਹਰ ਜੀ ਉਹਨਾਂ ਦਾ ਕਿ ਸਮਾਜ ਦੇ ਵਿੱਚ ਇੱਕ ਚੰਗੇ ਲੀਡਰ, ਚੰਗੇ ਨੇਤਾ ਪੈਦਾ ਹੋਣ, ਤੇ ਉਹ ਇਹ ਚਾਹੁੰਦੇ ਸੀ ਕਿ ਜਿਹੜੀ ਬਸਪਾ ਅੰਬੇਦਕਰ ਪਾਰਟੀ ਇਹ ਸੀ, ਇਹ ਕਿਤੇ ਨਾ ਕਿਤੇ ਇੱਕ ਇਦਾਂ ਦਾ ਕੰਮ ਕਰੇ ਕਿ ਲੀਡਰ ਇੱਥੋਂ ਪੈਦਾ ਹੋਣ ਤਾਂ ਸਮਾਜ ਦੇ ਲਈ ਅੱਛਾ ਕਾਰਿਆ ਕਰਨ।
ਦੇਖੋ, ਮੈਂ ਤਾਂ ਇਹੀ ਸੰਦੇਸ਼ ਦੇਣਾ ਚਾਹੁੰਦਾ ਵਾਂ, ਪਹਿਲਾਂ ਵੀ ਕਹੀਦਾ, ਹੁਣ ਵੀ ਕਹਿ ਰਹੇ ਹਾਂ ਕਿ ਸਾਡੀਆਂ ਜਿੰਨੀ ਦੇਰ ਰਾਜਨੀਤਿਕ ਪਾਰਟੀ ਦੇ ਨਾਲ ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਜਿੰਨੀ ਦੇਰ ਨਹੀਂ ਚੱਲਦੀਆਂ, ਉਨੀ ਦੇਰ ਕਿਸੇ ਵੀ ਪਲੇਟਫਾਰਮ ਤੇ ਪਹੁੰਚਣਾ ਬਹੁਤ ਮੁਸ਼ਕਲ ਆ। ਮੈਂ ਤਾਂ ਕਹਿੰਦਾ ਹੁੰਦਾ ਕਿ ਆਪਾਂ ਨੂੰ ਕਿਸੇ ਚੀਜ਼ ਦੀ ਨਕਲ ਕਰ ਲੈਣੀ ਚਾਹੀਦੀ। ਬੀਐਸਪੀ ਲਈ ਜਿੰਨੀਆਂ ਰਵਿਦਾਸ ਮਹਾਰਾਜ ਦੇ ਨਾਮ ਤੇ ਸੰਸਥਾ ਕੰਮ ਕਰਦੀਆਂ, ਉਹ ਸਾਰੀਆਂ ਸਾਰੀਆਂ ਬਸਪਾ ਲਈ ਕੰਮ ਕਰਦੀਆਂ। ਜਿਸ ਦਿਨ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੇ ਸੋਚ ਲਿਆ ਕਿ ਜਿੰਨੀਆਂ ਸਾਡੀਆਂ ਸੰਸਥਾ ਅਸੀਂ ਬੀਐਸਪੀ ਅੰਬੇਡਕਰ ਲਈ ਕੰਮ ਕਰਨਾ, ਤੇ ਮੈਂ ਨਹੀਂ ਮੰਨਦਾ ਕਿ ਰਾਜ ਲੈਣਾ ਕੋਈ ਔਖਾ ਹੋਊਗਾ ਸਾਡੇ ਲਈ।
ਜੀ, ਤੇ ਜਿਹੜੇ ਲੀਡਰ ਸਮਾਜ ਦੇ ਵਿੱਚ ਬਸਪਾ ਅੰਬੇਦਕਰ ਚੋਂ ਨਿਕਲ ਕੇ ਵੀ ਅਲੱਗ ਪਲੇਟਫਾਰਮ ਬਣਾ ਕੇ ਤਿਆਰ ਕਰਕੇ ਆਪਣਾ ਕੰਮ ਕਰ ਰਹੇ ਨੇ, ਪਰ ਉਹ ਇੰਨਾ ਹਾਈਲਾਈਟ ਨਹੀਂ ਹੋ ਸਕੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਜਾਂ ਫਿਰ ਜਿਹੜੇ ਉਹ ਲੀਡਰ ਜਿਹੜੇ ਇੱਕ ਸਮਾਜ ਨੂੰ ਰਾਜਨੀਤਿਕ ਪੱਖ ਤੇ ਮਜ਼ਬੂਤ ਦੇਖਣਾ ਚਾਹੁੰਦੇ, ਐਦਾਂ ਦੇ ਵੀ ਲੀਡਰ ਨੇ, ਐਦਾਂ ਦੀਆਂ ਵੀ ਪਾਰਟੀਆਂ ਨੇ, ਜੇ ਆ ਤੁਹਾਡੀ ਵੀਡੀਓ ਦੇਖਣ ਜ਼ਰੂਰ ਤੁਹਾਡੇ ਨਾਲ ਕੰਟੈਕਟ ਕਰ ਸਕਦੀਆਂ, ਪਰ ਤੁਸੀਂ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਅਪੀਲ ਤਾਂ ਮੈਂ ਉਹਨਾਂ ਨੂੰ ਵੀ ਇਹੀ ਕਰੂੰਗਾ ਕਿ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਬਸਪਾ ਚੋਂ ਨਿਕਲ ਕੇ ਟੀਨੂ ਨੇ ਪਾਰਟੀ ਬਣਾਈ, ਬਸਪਾ ਚੋਂ ਨਿਕਲ ਕੇ ਕੈਂਥ ਨੇ ਪਾਰਟੀ ਬਣਾਈ ਸੀ, ਸਤਨਾਮ ਕੈਂਥ ਨੇ, ਜਾਂ ਹੋਰ ਵੀ ਕਿਸੇ ਨੇ ਪਾਰਟੀ ਬਣਾਈ, ਪਰ ਜਿਹੜਾ ਰਵਿਦਾਸ ਭਾਈਚਾਰਾ ਉਹਨਾਂ ਨੇ ਬਸਪਾ ਨੂੰ ਸਿਰਫ ਮੰਨਿਆ। ਮੈਂ ਉਹਨਾਂ ਨੂੰ ਵੀ ਇਹ ਅਪੀਲ ਕਰੂੰ ਕਿ ਸਾਡਾ ਜਿਹੜਾ ਘਰ ਉਹ ਬੀਐਸਪੀ ਅੰਬੇਡਕਰ ਆ। ਸਾਨੂੰ ਇੱਕ ਝੰਡੇ ਤੇ ਡੰਡੇ ਥੱਲੇ ਕੰਮ ਕਰਕੇ 27 ਦੇ ਵਿੱਚ ਆਪਣੀ ਸਰਕਾਰ ਬਣਾਉਣੀ ਚਾਹੀਦੀ, ਤਾਂ ਕਿ ਗਰੀਬੀ ਨੂੰ ਜੜ੍ਹੋਂ ਖਤਮ ਕੀਤਾ ਜਾ ਸਕੇ, ਜਿਹੜੇ ਦਲਦਲ 'ਚ ਅਸੀਂ ਫਸੇ ਉਹ ਚੋਂ ਨਿਕਲਿਆ ਜਾ ਸਕੇ।
ਜੀ, ਤੇ ਕੀ ਚਾਹੁੰਦੇ ਹੋ ਕਿ ਆਉਣ ਵਾਲੇ ਸਮੇਂ 'ਚ 27 ਦੇ ਵਿੱਚ ਕੀ ਕਿੱਥੇ ਕੁ ਤੱਕ ਦਾ ਉਮੀਦ ਕਿੱਥੇ ਕੁ ਤੱਕ ਦੀ ਖੜੀ ਹੈ?
ਦੇਖੋ, ਉਮੀਦ ਤਾਂ ਹਰ ਪਾਰਟੀ ਲੈ ਕੇ ਚੱਲਦੀ ਹੈ ਕਿ ਸਰਕਾਰ ਅਸੀਂ ਬਣਾਉਣੀ। ਬੀਐਸਪੀ ਅੰਬੇਦਕਰ ਵੀ ਆਪਣੀ ਏਮ ਤੇ ਲੱਗੀ ਪਈ ਆ। ਜਥੇਬੰਦੀ ਜਿੰਨਾ ਢਾਂਚਾ ਉਹ ਵੀ ਪਿੰਡ-ਪਿੰਡ ਜਾ ਕੇ ਕੰਮ ਕਰ ਰਿਹਾ, ਲੋਕਾਂ ਨੂੰ ਲਾਮਬੰਦ ਕਰ ਰਿਹਾ। ਬਾਕੀ ਉਮੀਦ ਇਹੀ ਆ ਕਿ 2027 ਚ ਬੀਐਸਪੀ ਅੰਬੇਦਕਰ ਸ਼ੁਰੂਆਤ ਕਰ ਜੂਗੀ।
ਜੀ, ਸੋ ਬਹੁਤ ਬਹੁਤ ਧੰਨਵਾਦ। ਸੋ ਸਾਥੀਓ, ਇਹ ਸੀ ਸਾਡੇ ਬਹੁਤ ਹੀ ਸਤਿਕਾਰਯੋਗ ਮਨੋਜ ਨਾਹਰ ਜੀ। ਸੋ ਪੰਜਾਬ ਦੇ ਵਿੱਚ ਖਾਸ ਕਰਕੇ ਸਮੂਹ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੇ ਸਾਥੀਆਂ ਨੂੰ ਅਪੀਲ ਹੈ।
ਕਿ ਜਿਹੜੇ ਸਾਥੀ ਚਾਹੁੰਦੇ ਨੇ ਸਮਾਜ ਦਾ ਐਕਚੁਅਲ ਦੇ ਵਿੱਚ ਭਲਾ ਚਾਹੁੰਦੇ ਨੇ, ਉਹ ਕਿਤੇ ਨਾ ਕਿਤੇ ਇਸ ਵੀਡੀਓ ਨੂੰ ਜ਼ਰੂਰ ਸੁਣਿਓ ਔਰ ਇਸ ਤੇ ਗੌਰ ਕਰਿਓ ਕਿ ਜੇ 27 ਦੇ ਵਿੱਚ ਆਪਣਾ ਵਜੂਦ ਖੜਾ ਕਰਨਾ ਹੈ ਤਾਂ ਕਿਤੇ ਨਾ ਕਿਤੇ ਸਾਨੂੰ ਇਕੱਤਰਿਤ ਹੋ ਕੇ, ਇਕੱਠੇ ਹੋ ਕੇ ਜਿਹੜਾ ਆ ਬਸਪਾ ਅੰਬੇਡਕਰ ਪਾਰਟੀ A ਦੀ ਜਿਹੜੀ ਆ ਸਪੋਰਟ ਕਰਨ ਦੀ ਜ਼ਰੂਰਤ ਹੈ। ਸੋ ਮਿਲ ਕੇ ਗੱਲਬਾਤ ਕਰਾਂਗੇ। ਬੇਨਤੀ ਹੈ ਕਿ ਆਪਣੀ ਰਾਏ ਵੀ ਜ਼ਰੂਰ ਦੇਣਾ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ ਜੀ।